ਅੱਜ ਇੱਥੇ ਆਪਣੇ ਦਫ਼ਤਰ ਦੇ ਵਿੱਚ ਮੁਹਾਲੀ ਦੇ ਵਿੱਚ ਇਹਨਾਂ ਦੀ ਐਕਸਰਸਾਈਜ਼ ਕੀਤੀ ਪ੍ਰੀਪੇਅਰਨੈਸ ਡ੍ਰਿਲ ਬੇਸਿਕਲੀ ਕਰ ਰਹੇ ਐਂਟੀ ਡ੍ਰਿਲ ਕਰ ਰਹੇ ਜਿਹੜਾ ਪੁਲਿਸ ਦੇ ਵਿੱਚ ਰੈਗੂਲਰ ਹੀ ਹੁੰਦੀ ਰਹਿੰਦੀ ਹੈ ਤੋਂ ਸਾਡੇ ਐਸਪੀ ਹੈੱਡਕ quarter ਸਾਹਿਬ ਨੇ ਐਸਪੀ ਡੀ ਨੇ ਵੀ ਸੁਪਰਵੀਜ਼ਨ ਕੀਤੀ ਅਸੀਂ ਆਰਗੇਨਾਈਜ਼ ਕੀਤੀ ਮਾਨੋ ਡੀਜੀਪੀ ਸਾਹਿਬ ਨੇ ਸਾਨੂੰ ਇੰਸਟ੍ਰਕਸ਼ਨ ਦਿੱਤੇ ਸੀਗੇ ਕਿ ਰੈਗੂਲਰ ਜਿਹੜੇ ਸਾਡੇ ਪੁਲਿਸ ਦੀ ਇੱਕ ਮੁਲਾਜ਼ਮਾ ਦੀ ਪ੍ਰੀਪੇਅਰਨੈਸ ਕੀ ਹੈਗੀ ਹੈ ਕਿ ਕਲ ਨੂੰ ਵੀ ਕੋਈ ਚੀਜ਼ ਹੋ ਜਾਂਦੀ ਹੈ ਫੋਰਸ ਦੀ ਰਿਕੁਆਇਰਮੈਂਟ ਹੁੰਦੀ ਹੈ ਸੋ ਪਹਿਲਾਂ ਅਸੀਂ ਇੱਥੇ ਐਮਰਜੈਂਸੀ ਜਿਹੜਾ ਹੈਗਾ ਇੱਕ ਵਿਸਲ বাজਾਈ ਸੀਗੀ ਉਹਦੇ ਵਿੱਚ ਅਸੀਂ ਦੇਖਾਂਗੇ ਕਿ ਸਾਰਾ ਆਫਿਸ ਦਾ ਸਟਾਫ ਕਿੰਨੀ ਦੇਰ ਤੇ ਫਾਲੋਇੰਗ ਹੁੰਦਾ ਹੈ ਸੋ 3 ਮਿੰਟਾਂ ਦੇ ਅੰਦਰ ਸਾਡੀ ਜਿਹੜੀ ਫੋਰਸ ਹੈਗੀ ਇੱਥੇ ਪੋਲਿੰਗ ਹੋ ਗਈ ਸੀਗੀ ਉਸ ਤੋਂ ਬਾਅਦ ਸਾਡੇ ਜਿਹੜੇ ਲਾਈਨ ਅਫਸਰ ਹੈਗੇ ਉਸਤਾਦ ਹੈਗੇ ਉਹਨਾਂ ਨੇ ਆ ਕੇ ਇਕੁਇਪਮੈਂਟ ਸਾਡੇ ਇੱਥੇ ਪਿਆ ਹੈ ਐਂਟੀ ਰੈਡ ਇਕੁਇਪਮੈਂਟ ਹੈਗਾ ਐਂਟੀ ਰੈਡ ਵੈਨ ਹੈਗੀ ਹੈ ਇਹਨਾਂ ਦੀ ਅਸੀਂ ਜਿਹੜੇ ਇਹਨਾਂ ਦੇ ਕੋਲ ਇਮਿਊਨਿਸ਼ਨ ਹੈਗਾ ਉਹਨੂੰ ਤੇ ਲਾ ਕੇ ਫਿਰ ਨਾਲ ਇਹਨਾਂ ਨੂੰ ਇਹ ਦੱਸਿਆ ਹੈ ਕਿ ਬਈ ਕਿਸ ਤਰੀਕੇ ਨਾਲ ਜਿਹੜਾ ਹੈਗਾ ਐਂਟੀ ਰਾਇਡ ਦੀ ਵੀ ਸਿਚੁਏਸ਼ਨ ਹੁੰਦੀ ਹੈ ਤਾਂ ਫਿਰ ਕਿਸ ਤਰੀਕੇ ਨਾਲ ਕਿਸ ਤਰਤੀ ਨਾਲ ਉਹਦਾ ਸਾਹਮਣਾ ਕਰਨਾ ਹੈ ਇਹ ਸਾਡੀ ਰੈਗੂਲਰ ਪ੍ਰੈਕਟਿਸ ਹੈ ਰੈਗੂਲਰ ਡ੍ਰਿਲ ਜਿਵੇਂ ਮੌਕ ਡ੍ਰਿਲ ਹੁੰਦੀ ਹੈ ਤੇ ਅਸੀਂ ਬਾਦਸਤੂ ਕਰਦੇ ਹਾਂ ਲਗਾਤਾਰ ਜਿਵੇਂ ਨਵੀਂ ਤਕਨੀਕਾਂ ਆ ਰਹੀਆਂ ਕਿ ਉਸ ਤਰੀਕੇ ਨਾਲ ਕਿਵੇਂ ਅਪਡੇਟ ਅਡਜਸਟ ਕੀ ਜਾਵੇ ਇਹ ਨਵੀਂ ਤਕਨੀਕ ਤਾਂ ਦੇਖੋ ਜਿਹੜੇ ਐਂਟੀ ਰਾਇਡ ਅੱਜਕੱਲ ਕਾਫੀ ਆਗੇ ਡਰੋਨਸ ਵਗਰੇ ਆ ਗਏ ਅਣਾਲ ਜ਼ਮਾਨੇ ਦੇ ਬਸਟੇਜ਼ਰਸ ਵਗਰੇ ਕਾਫੀ ਚੀਜ਼ਾਂ ਲੈ ਕੇ ਅੱਗੇ ਰਹਿੰਦੀਆਂ ਪਰ ਜਿਹੜੀ ਟਰੈਡੀਸ਼ਨਲ ਚੀਜ਼ਾਂ ਹੈਗੀ ਹੈ ਟਰੈਡੀ ਉਹ ਤਾਂ ਅਜ ਵੀ ਉਨੇ ਹੀ ਕਾਰਗਰ ਹੈਗੇ ਜਦੋਂ ਫਿਜ਼ੀਕਲੀ ਆदमी ਡਿਪਲੋਏ ਕਰਨਾ ਹੁੰਦਾ ਸੋ ਪੁਲਿਸ ਨੂੰ ਅੱਜ ਵੀ ਆਪਣੀ ਸੁਰੱਖਿਆ ਕਰਦੇ ਹੋਏ ਕਿਸ ਤਰੀਕੇ ਨਾਲ ਭੀੜ ਨੂੰ ਕਾਬੂ ਕਰ ਸਕਦਾ ਹੈ ਉਹਦਾ ਇਹਨਾਂ ਨੂੰ ਜਿਹੜੀ ਸਿੱਖ ਦੇਣਾ ਹੈ ਉਹ ਬਹੁਤ ਜ਼ਰੂਰੀ ਹੈ ਨਾਲ ਖੁਸ਼ੀ ਦੀ ਗੱਲ ਇਹ ਵੀ ਹੈ ਕਿ ਜਿਹੜੇ ਨਵੇਂ ਸਾਡੇ ਰੰਗਰੂਟ ਹੈਗੇ ਐਗਜ਼ੀਕਟਿਵਨ ਲੰਗੂਟ ਵੀ ਸਾਡੇ ਜਿੱਥੇ ਆਏ ਉਹਨਾਂ ਨੂੰ ਵੀ ਅਸੀਂ ਉਹਨਾਂ ਨਾਲ ਮੁਖਾਤਬ ਹੋਵਾਂਗੇ ਗੱਲਬਾਤ ਕਰਾਂਗੇ ਸੋ ਇੱਕ ਉਹਨਾਂ ਨੂੰ ਵੀ ਇੱਕ ਇਹਨਾਂ ਨੂੰ ਦੇਖ ਕੇ ਤਰਤੀਬ ਨੂੰ ਦੇਖ ਕੇ ਪੁਲਿਸ ਦੇ ਵਿੱਚ ਆ ਕੇ ਮਾਣ ਮਹਿਸੂਸ ਹੋਏਗਾ ਮਹਿਕਮੇ ਦੀ ਕੀ ਵਰਕਿੰਗ ਹੈਗੀ ਇਹ ਕਿਵੇਂ ਕੰਮ ਹੁੰਦਾ ਡਿਸਪਲਿਨ ਕੀ ਚੀਜ਼ ਹੈ ਉਹਦੇ ਬਾਰੇ ਵੀ ਜਾਣੋ ਐਸ਼ਾ ਕਿ ਲਾਅ ਐਂਡ ਔਰਡਰ ਬਹੁਤ ਜ਼ਰੂਰੀ ਹੈ ਕਿਸੇ ਵੀ ਕੋਈ ਵੀ ਪ੍ਰਦਰਸ਼ਨ ਹੁੰਦਾ ਹੈ ਜਦੋਂ ਨੋਟਿਸ ਦਿੱਤੇ ਉਹ ਵੀ ਚੀਜ਼ਾਂ ਸਾਡੀ ਜਿਹੜੀ ਹੈਗੀ ਨਾ ਦੇ ਨਾਲ ਜੱਸੀ ਜਾ ਰਹੀ ਹੈ ਕਿ ਕਿਸੇ ਦਾ ਪ੍ਰਦਰਸ਼ਨ ਰੋਕਣਾ ਹੈ ਲੇਕਿਨ ਲਾਅ ਐਂਡ ਔਰਡਰ ਨੂੰ ਵੀ ਅਸੀਂ ਮੇਨਟੇਨ ਕਰਾਂਗੇ ਇਹ ਦੇਖੋ ਜੀ ਲੋਨ ਆਰਡਰ ਦਾ ਮੇਜਰ ਹਿੱਸਾ ਤੇਹੀ ਹੈ ਕਿ ਤੁਸੀਂ ਕ라우ਡ ਕੰਟਰੋਲ ਕਿਵੇਂ ਕਰਦੇ ਹੋ ਕਿਉਂਕਿ ਗਲਬਾਤ ਵਗੈਰਾ ਜਿਹੜੀ ਹੈਗੀ ਹੈ ਕਿਉਂਕਿ ਲੋਕ ਸਾਰੇ ਆਪਣੇ ਹੈਗੇ ਉਹਨਾਂ ਨਾਲ ਗਲਬਾਤ ਵੀ ਕਰਨੀ ਹੈ ਉਹਨਾਂ ਨੂੰ ਸਮਝਾਣਾ ਵੀ ਹੈ ਸੌਫਟ ਸਕਿਲ ਦੀ ਟ੍ਰੇਨਿੰਗ ਵੀ ਅਸੀਂ ਦਿੰਨੇ ਆ ਲੇਕਿਨ ਨਾਲ ਹੀ ਪੁਲਿਸ ਹਰ ਕੰਟਿੰਜੈਂਸੀ ਲਈ ਤਿਆਰ ਰਹੇ ਕੋਈ ਘਟਨਾ ਇਸ ਤਰੀਕੇ ਦੀ ਵਾਪਰਦੀ ਹੈ ਕ라우ਡ ਬੇਕਾਬੂ ਹੁੰਦੀ ਹੈ ਕਿਵੇਂ ਕੰਟਰੋਲ ਕਰਨਾ ਇਹ ਸਿੱਖਣਾ ਵੀ ਚਾਹੀਦਾ ਹੈ ਬਿਲਕੁਲ ਧੰਨਵਾਦ ਉਹਦਾ ਇਹ ਬੋਲ ਮੈਸਜ ਪ੍ਰਸ਼ੰਸਾ ਕਰਦਾ ਸੇਕ